ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਅੱਜ ਦਿਨ ਹੈਗਾ ਸ਼ੁੱਕਰਵਾਰ, ਸ਼ੁੱਕਰਵਾਰ ਆ ਤੇ ਆਪਾਂ ਚੱਲੇ ਆ ਸੀਰਤ ਦੇ ਨਾਨਕੀ।
ਸ਼ੁੱਕਰਵਾਰ
ਆਪਾਂ ਚੱਲੇ ਆ ਜੁਝਾਰ ਦੀ ਤੜਾਗੀ ਲੈ ਕੇ ਤੇ ਉਹਦੀ ਪਹਿਲੀ ਰੱਖੜੀ ਲੈ ਕੇ। ਤੇ ਰੱਖੜੀ ਤਾਂ ਵੈਸੇ ਨੌਂ ਤਰੀਕ ਦੀ ਆ, ਆਪਾਂ ਪਹਿਲਾਂ ਹੀ ਬੰਨੇ ਹੋਣੀ ਆ ਕਿਉਂਕਿ ਫਿਰ ਆਪਣਾ ਥੋੜਾ ਜਿਹਾ ਸ਼ਡਿਊਲ ਬਿਜ਼ੀ ਆ ਨੈਕਸਟ ਵੀਕ ਦਾ ਤੇ ਫਿਰ ਟਾਈਮ ਨਹੀਂ ਲੱਗਣਾ ਹੈਗਾ ਤਾਂ ਕਰਕੇ। ਤੇ ਇੱਧਰ ਦੇਖੋ ਐਨਕਾਂ ਕਿੱਥੇ ਰੱਖੀਆਂ ਐਨਕਾਂ। ਤੇ ਇੱਧਰ ਸੀਰਤ ਸਾਡਾ ਪੇਂਟ ਕਰ ਰਿਹਾ।
ਮੈਂ ਸਾਰਾ ਲੱਗੇ ਰੋਖੇ ਜਾਂਦੀਆਂ ਬੀਬੀ ਚ, ਫਿਰ ਉਹ ਲਾਈਟ ਜੀ ਚਮਕੀ ਜਾਂਦੀ ਰਹਿੰਦੀ ਐਨਕਾਂ ਦੀ।
ਹਾਂ, ਇੱਕ ਜਦੋਂ ਆਪਾਂ ਉਤਰਦੇ ਆ ਥੱਲੇ ਹਨਾ, ਧੁੰਦ ਜੀ ਕਿੰਨੀ ਜੰਮ ਜਾਂਦੀ ਹੈ, ਮੈਂ ਤਾਂ ਲਾ ਹੀ ਦਿੱਤੀਆਂ।
ਉਹ ਉਦੋਂ ਵੀ ਧੁੰਦ ਜੰਮਦੀ ਆ। ਹਾਂ, ਤੇ ਇੱਕ ਉਹ ਵੀ ਹੁੰਦਾ ਵਾ ਵੀ ਉਹ ਲਾਈਟ ਜੀ ਬਹੁਤ ਵੱਜਦੀ ਆ, ਦੇਖਣ ਵਾਲੇ ਨੂੰ ਮਤਲਬ ਹੋਰ ਲੱਗਦਾ ਵਾ।
ਹਾਂ ਹਾਂ, ਤੇ ਬਾਕੀ ਬਾਕੀ ਤੁਹਾਨੂੰ ਜਾ ਕੇ ਦਿਖਾਉਨੇ ਆ, ਮਿਲਦੇ ਆ ਆਪਾਂ ਫੈਮਿਲੀ ਦੇ ਨਾਲ। ਥੋੜੀ ਟਾਈਮ ਤੱਕ ਪਹੁੰਚਣ ਵਾਲੇ ਆ।
ਆ ਸੀਰਤ ਨੂੰ ਮਿਲ ਲਓ।
ਇਧਰ ਸੀਰਤ ਦੇਖ ਲਓ ਪਾ ਕੇ ਨਵੀਂ ਫਰਾਕ,
ਨਵੀਆਂ ਨਵੀਆਂ ਚੂੜੀਆਂ, ਨਵੀਆਂ ਨਵੀਆਂ ਚੀਚੀਆਂ, ਨਵੀਆਂ ਨਵੀਆਂ ਕੰਗਣੀਆਂ, ਨਵੀਆਂ ਨਵੀਆਂ।
ਚੂੜੀਆਂ ਪਾਈ ਫਿਰਦੀ ਆ ਸੀਰਤ। ਇਧਰ ਮਹਿੰਦੀ ਸਾਡੀ, ਮੈਂ ਤਾਂ ਆ ਕੇ ਜਦ ਹੀ ਮਹਿੰਦੀ ਉਹ ਕਰ ਲਈ ਸੀਗੀ, ਪਾਣੀ ਚ ਪਾ ਲਈ, ਕੰਮ ਕਰਨਾ ਸੀ।
ਉਹ ਸੀ ਤੇ ਮੰਮਾ ਨਾਲ ਸੇਮ ਸੇਮ ਕੀ ਆ ਤੇਰਾ? ਇੱਕ ਤਾਂ ਮਹਿੰਦੀ ਆ, ਇੱਕ ਹੋਰ ਕੀ ਆ?
ਬ੍ਰੈਸਲੇਟ ਕਹਿੰਦੀ ਸੀ ਆ ਸੇਮ ਸੇਮ ਆ। ਤੇ ਮੀਂਹ ਪੈ ਰਿਹਾ ਵਾ, ਸ਼ਾਇਦ ਦੁਪਹਿਰ ਦਾ ਹੀ ਪਈ ਜਾਂਦਾਗਾ, ਬੱਦਲ ਹੁਣ ਪੂਰਾ ਹੋਇਆ ਪਿਆ ਵਾ।
ਤਕਰੀਬਨ ਸਵੇਰ ਦੇ ਬੱਦਲਬਾਈ ਚੱਲੀ ਜਾਂਦੀ ਆ।
ਹਾਂ, ਤੇ ਚਲੋ ਜੀ ਪਹੁੰਚਣ ਵਾਲੇ ਆਪਾਂ ਥੋੜੀ ਦੇਰ ਤੱਕ ਤੇ ਮਿਲਦੇ ਆ ਫਿਰ ਤੁਹਾਨੂੰ ਅੱਗੇ ਜਾ ਕੇ।
दर्द हो रहा है, बैक में दर्द हो रहा है और पैरों में भी दर्द हो रहा है। तो फिलहाल मैंने नहाया भी नहीं, कुछ नहीं करा, सीधा सीधा हॉस्पिटल चलते हैं। मैंने अम्मा को लेके अम्मा को दिखाते हैं, फिर आगे देखते हैं जो करना है।
ਵੀਰਾ ਸੁੱਤਾ ਪਿਆ, ਦੇਖੋ ਕੋਕ ਪੀ ਰਿਹਾ।
क्या हुआ आपको, हुआ क्या है एकदम से?
ਜਦੋਂ ਟੀਵੀ ਦੇਖਣ ਬਹਿ ਗਏ ਆਉਂਦੇ ਸੌਰਵ ਜੋਸ਼ੀ ਆ, ਦਾਦੀ ਦੇਖ ਲਓ ਸੌਰਵ ਜੋਸ਼ੀ ਦੀ।
तो पापा जी भी जा रहे हैं साथ में। आप गांव में कैसे रहते हो? गांव में नहीं होती गांव में नहीं होती
ਜੁਝਾਰ ਸਿੰਘ ਸੁੱਤਾ ਪਿਆ।
ਗਲਤ
तो वहाँ हॉस्पिटल कैसे जाते हो? हॉस्पिटल कैसे जाते हो?
ਤੇਰੇ ਨਹੀਂ ਬੰਨੀ ਰੱਖੜੀ? ਤੇਰੇ ਬੰਨੀ ਹੋਈ ਆ?
ਅੱਛਾ, ਇਹ ਦਾਦੀ ਆ ਨਾ, ਮੈਂ ਤਾਂ ਐਂ ਲੱਗਿਆ ਵੀ ਕੋਈ
ਹਾਂ ਹਾਂ,
बस में जाते हो?
ਸਫਾਈ ਸਫੂਈ ਵਾਲੀ ਆ।
ਦਾਦੀ
ਜੇ ਉਹ ਆਏਗਾ ਫੇਰ ਹੀ ਦੱਸੂ।
और
ਆ ਅਲਮਾਰੀ ਜੀ ਮੀਸ਼ੋ ਤੋਂ ਮੰਗਾਈ ਆ ਜੁਝਾਰ ਦੇ ਕੱਪੜੇ ਰੱਖਣ ਨੂੰ।
पहले तो डॉक्टर को बोल कि अम्मा हमारे साथ में नहीं है, तो अभी क्या हॉस्पिटल पहुंच गया है और अम्मा को मैं बोल रहा हूँ वो पॉइंट याद रखना, डॉक्टर को बताना है कि वो बच्चों के साथ में नहीं रहती, ठीक है?
ਇਹ ਕਿੰਨੇ ਦੀ ਬਾਈ?
ਉਰੇ ਆ, ਇੱਧਰ
मैं बच्चों के साथ में नहीं रहती हूँ, मैं बस में जाती हूँ, हॉस्पिटल जाती हूँ, अकेले अकेले वो भी।
ਉਰੇ ਕਰ,
तो हमारे साथ क्यों नहीं रहते हो?
ਬੰਦ ਕਰ।
जाओगे वापस
ਹਾਂ, ਹੋਰ ਕੀ ਹੈ?
गर्मियों में?
ਕੀ ਹੈ?
हैं?
ਪੀ ਲਾ ਤੂੰ
तो यही तो अम्मा को दिखा दिया है, अम्मा के टेस्ट कराने थे, अभी टेस्ट कराए हैं, फिर
ਹੈ।
ਮੈਂ ਤਾਂ ਪੀ ਹੋਈ ਆ ਕਹਿੰਦੀ ਕੋਕ।
डॉक्टर को बताया था कि काम करके रहते हैं, बोले हाँ पुराने लोग करते हैं, सब्जियां बोलते हैं।
ਪੀ ਲਿਆ, ਰੱਖੋ ਉੱਪਰ। ਪੀਣਾ ਨਹੀਂ?
अम्मा अम्मा से बात करने लगे भाई, अम्मा का सपोर्ट करने लगे कि हाँ पुराने लोग हैं ऐसे, अच्छा है।
ਕਿਉਂ? ਕਿੱਥੇ ਚੱਲਿਆ ਤੂੰ ਹੁਣ?
अम्मा, ब्लड टेस्ट से डर डर तो नहीं लगता अम्मा?
ਕਿੱਥੇ ਜਾਣਾ?
ਮੈਂ ਤਾਂ ਐ ਵੀ ਜਾਂਦੀ ਆ।
दर्द हो रहा है अम्मा?
ਪ੍ਰਭਜੋਤ, ਪਤਾ ਮੀਂਹ ਪੈਂਦਾ।
तो फाइनली गाइस, अम्मा को दिखा दिया डॉक्टर को, दवाई ववाई दे दी, टेस्ट वेस्ट सब कुछ हो चुका, टेस्ट की रिपोर्ट
ਓਏ ਮੀਂਹ ਸ਼ੁਰੂ ਹੋ ਗਿਆ ਬਾਹਰ, ਮੀਂਹ ਪੈਣ ਲੱਗ ਗਿਆ
ਤੇ
आएगी। और डॉक्टर ने एक बात मेन बोली कि अम्मा को गांव में कुछ नहीं होता, क्योंकि गांव में अम्मा काम करती थी।
ਬਾਹਰ ਦੇਖ ਕੇ ਆਇਆ, ਦਿਖਾ ਮੋਰੇ ਉਹ ਦੇਖ
मम्मा हम मतलब मतलब गांव में अम्मा की बॉडी
ਦੇਖ
ਮਾਮੂ ਨੂੰ ਚੂੜੀਆਂ ਦਿਖਾਈਆਂ ਨੀ ਆਪਣੀਆਂ?
चलते रहती है, मतलब फ्लेक्सिबिलिटी रहती है ना।
ਹੈਂ, ਚੂੜੀਆਂ ਨਹੀਂ ਦਿਖਾਈਆਂ?
लेकिन जैसे यहाँ पे आती है अम्मा, कुछ नहीं करती, सिर्फ खाती है और बैठे रहती है। तो उससे अम्मा की बॉडी में दिक्कत होती है। तो ये बात डॉक्टर ने बोली कि अम्मा को काम करना जरूरी है।
ਮੰਮਾ,
जैसे वहां करती रहती है ना अम्मा की बॉडी को आता है काम किया, खेत में काम करने
ਹੂੰ
ਮੈਂ ਚਾਪੜ ਖਾਣਾ।
की, खेती करने की। अब अम्मा को काम करना पड़ेगा ना, अभी कुछ ना कुछ करते रहना पड़ेगा।
ਪ੍ਰਭਜੋਤ ਕੋਲ, ਪ੍ਰਭਜੋਤ ਘਰੇ ਨਹੀਂ ਪਤਾ ਗਈ ਹੋਈ ਆ।
तो अभी दो बज चुके हैं, तो फिर हम लोग स्कूल से आएंगे होंगे।
ਮੈਂ ਮੈਂ ਤੂੰ ਸੋਚੇ ਆ।
ਮੈਂ ਛੋੜ ਕੇ ਆਊਂ ਫੇਰ ਹੀ, ਪਹਿਲਾਂ ਮੀਂਹ ਪੈਂਦਾ ਪੁੱਤ, ਰੁੱਕ ਕੇ ਚੱਲਦੇ ਆ।
ਨਾ ਨਾ ਨਾ।
ਨੇੜੇ ਹੀ ਕਿੰਨੇ ਮਣਕੀ ਆ?
ਸੱਤ ਮੋਤੀ ਆ।
ਫਿਰ ਤਾਂ ਛੱਡ ਹੀ ਆਲੇ ਦੁਆਲੇ ਹੋਣਗੇ।
ਹਾਂ, ਇਹ ਇਕੱਠੇ ਜਿਹੇ ਰੱਖੀ ਦੇ ਹੁੰਦੇ ਆ ਮੂਹਰੇ ਜਿਹੀ, ਬਾਕੀ ਤਾਂ ਕਾਲਾ ਧਾਗਾ ਹੀ ਹੁੰਦਾ ਵਾ। ਪਰ ਇਹਨਾਂ ਦੇ ਜਦੋਂ ਪਾਉਂਗੇ ਘੁੰਗਰੂ, ਉਦੋਂ ਵਿੱਚ ਗੰਢਾਂ ਦੇ ਦਿਓ, ਦੋ ਗੰਢਾਂ ਦੇ ਦਿਓ ਇੱਕ ਮਣਕੇ ਦੇ ਵਿਚਾਲੇ।
ਨਹੀਂ ਆ
तो
ਇੱਥੇ ਗੰਢ ਦੇ ਦਿਓ ਭਾਜੀ ਬਸ।
ਇਹਦੇ ਕਿੰਨੇ ਇੰਨੇ ਫਰਕ ਨੇ ਦਾ ਕਿਰਾ?
ਨਹੀਂ ਨਹੀਂ, ਵਿਚਾਲੇ ਦੇ ਆ, ਇਹ ਤਾਂ ਵਿਚਾਲੇ ਆਉਣੇ ਆ।
ਸ਼ੁਰੂ ਤਾਂ ਉੱਥੇ ਹੀ ਕਰੂਗੇ, ਸ਼ੁਰੂ ਤਾਂ ਉੱਥੇ ਹੀ ਕਰਨਗੇ।
ਸਿਰ ਤੁਰਿਆ।
ਗੰਢ ਤਾਂ ਸਾਈਡ ਤੇ ਰੱਖਣੀ ਆ।
ਫਿਰ ਉਹਦਾ ਲੱਕ ਪਹਿਲਾਂ ਮਿਣ ਲਓ, ਧਾਗਾ ਕੱਟ ਲਓ, ਉਹਦੇ ਚ ਮਿਣ ਪਾ ਲੈਣਾ। ਲੱਕ ਦੇ ਦੁਆਲੇ ਧਾਗਾ ਮਿਣ ਕੇ ਉਹਨਾਂ ਲੱਕ ਬਣਾ
ਨਹੀਂ, ਇਹ ਇਕੱਲੇ ਮੂਹਰੇ ਹੀ ਆਉਣੇ ਆ।
ਹਾਂ, ਇਹ ਇੱਥੇ ਕੁ ਹੁੰਦੇ ਆ, ਫਰੰਟ ਤੇ
ਮੂਰੇ ਫਰੰਟ ਤੇ ਹੀ ਹੋਣੇ।
ਉਹਨਾਂ ਰੋਈ ਹਰ ਇੱਕ
ਹੁੰਦੇ ਆ।
ਇੱਥੇ ਫਰੰਟ ਵਾਲੀ
ਦੀ
ਹਾਂ ਹਾਂ ਹਾਂ।
ਜਗ੍ਹਾ ਤੇ ਆਉਣੇ ਆ।
ਹਰ ਇੱਕ ਦੀ ਘੁੰਮੀ ਜਾਂਦੇ ਹੁੰਦੇ ਆ।
ਮੈਂ ਵੀ ਦੁੱਧ ਦੇ
ਨਹੀਂ, ਇਹ ਇਕੱਲੇ ਇਕੱਲੇ ਨੂੰ ਗੱਠ ਆ ਜਾਣੀ ਆ।
ਫਿਰ ਉਹਦਾ ਧਾਗਾ ਮਿਣ ਲਓ ਮਾੜਾ ਜਿਹਾ,
ਇਹ ਘੁੰਮਣ ਨਹੀਂ ਦੇਣੇ ਆਪਾਂ, ਘੁੰਮਣ ਤੇ ਚੁਭੀ ਜਾਇਆ ਕਰਨਗੇ ਇੱਧਰ ਉੱਧਰ।
ਆ ਪੁੱਤ।
ਨਹੀਂ, ਬਸ ਫਿਰ ਇੱਥੋਂ ਮਿਲ ਲੈਂਦੇ, ਦੂਜੇ ਪਾਸੇ ਕੱਢ
ਇਹਦੇ ਲੱਕ
ਬਸ ਪੁੱਤ, ਕਾਤੇ ਉਹ ਕਾਤੇ।
ਦਾਂਗੇ ਬਸ। ਆ ਲੈ।
ਖੜ ਜਾ ਪੁੱਤ, ਖੜ।
ਅਰੇ ਜਿੱਦੂ ਮੇਨਾ।
ਆ ਇਹਦੇ ਕੱਪੜੇ, ਇਹ ਦੁੱਧ ਦੇ ਬਣਾਉਂਦੇ ਨੇ ਬਣਾਈ।
ਜੱਬੂ ਇੰਦਾ ਬਣਾਈ।
ਆ ਇਹਦੇ ਕੱਪੜੇ।
ਮੇਰੀ ਜੀ।
ਇਹ ਇੰਨੇ ਕੁ ਫਰਕ ਨਾਲ ਬੰਨ੍ਹਦਾ।
ਨਹੀਂ ਦਾਦੇ ਆ।
ਹਾਂ, ਨਹੀਂ, ਨੇੜੇ ਕਰਦੇ ਉਹ ਤਾਂ ਵੀਰੇ ਦੀਆਂ ਨੇ।
ਓਏ, ਉਰੇ ਦੇ।
ਕਿਹਦੇ ਕਿਹਦੇ ਆ ਪੁੱਤ, ਕਿਹਦੇ ਆ?
ਕਿਹਦੀਆਂ?
ਇਹਦੇ।
ਵੀਰੇ ਦੇ ਆ?
ਹਾਂ।
ਤੂੰ ਲੈ ਕੇ ਆਇਆ?
ਆ ਇਹਦਾ ਟਾਪ
ਕਿੱਥੋਂ ਲਿਆਏ ਇੰਨੇ ਸੋਹਣੇ?
ਇਹ ਤੇ
ਅਸੀਂ ਇਹ ਲੈ ਕੇ ਆਏ ਆ ਕਿ
ਤੇ ਮਾਲ।
ਇਹ ਵੀਰੇ ਦਾ ਮਾਲ। ਮੈਂ ਥੋੜਾ ਜਿਹਾ ਵੱਡਾ ਸਾਈਜ਼ ਰੱਖਿਆ ਵਾ, ਬਾਹਲੇ ਛੋਟੇ ਛੋਟੇ ਜਿਹੇ ਨਹੀਂ ਮੈਂ ਲੈ ਕੇ ਆਉਂਦੇ।
ਆਹੋ ਦੀਦੀ, ਵਧੀਆ।
ਮੈਨੂੰ ਆਇਆ ਵੀ ਜਿਵੇਂ ਥੋੜੀ ਜਿਹੀ ਕਿ ਹੈਲਥੀ ਆ ਨਾ ਆਏ।
ਟੱਚ।
ਹਾਂ,
ਸੀਟ ਇੱਧਰ ਹੋ।
ਇਹ ਹੁਣ ਆ ਜਾਣੇ ਆ ਦੀਦੀ।
ਹਾਂ।
ਇਹ ਤੇ ਦਾਦੀ ਉਹਦੇ ਉੱਤੇ ਆ।
ਪਾ ਦਾਂਗੇ।
ਹਾਂ, ਮਾਮੂ ਨੂੰ ਦਿਖਾ ਦੇ।
ਓਏ
ਮਾਮੂ ਓਏ ਨਹੀਂ।
ਮਾਮੂ, ਬੂਆ ਸਿਰ ਨੂੰ ਪਰੇ ਕਰਿਓ।
ਦੇਖ ਲਾ ਕਿ ਮਾਮੂ ਵੀਰੇ ਦੇ ਦੇਖ ਲੈ।
ਕਿੰਨੇ ਸੋਹਣੇ ਆ ਓਏ।
ਵੀ ਤੁਸੀਂ ਕਿੰਨੇ ਨੇ ਫਰਕ ਨਾਲ?
ਬਾਹਲੇ ਕਰਦੇ।
ਬੋਲਾ ਕਿੱਥੇ ਆ?
ਉਹਦੇ ਨੇੜੇ ਜਿਹੇ ਰੱਖਣੇ ਆ, ਲੱਕ ਤਾਂ ਛੋਟਾ ਜਿਹਾ ਉਹਦਾ।
ਠੀਕ ਆ ਜਾਣੇ ਆ।
ਨਹੀਂ, ਚਾਹੇ ਲੱਕ ਛੋਟਾ ਲੱਕ ਚਾਹੇ ਚਾਰੇ ਪਾਸੇ ਘੁੰਮ ਜਾਣ।
ਜਾ।
ਚੱਲ ਬੰਨ ਕੇ ਦੇਖ। ਇੱਕ ਆਹ ਸ਼ੇਡ ਆ।
ਹਾਂ, ਇਹ ਸੋਹਣੇ ਜੀ। ਇੱਕ ਪਾ ਦਾਂ ਜੀ, ਸਵੇਰੇ ਪਾ ਲੂਗਾ ਰੱਖੜੀ।
ਹਾਂ।
ਓਏ।
ਆ ਤਾਂ ਉਹ ਮਤਲਬ ਚੌਲ ਤੇ ਗੁੜ ਆ, ਇਹ ਤਾਂ ਕੋਠੇ ਤੇ ਮੱਥਾ ਇਹਦੇ ਨਾਲ ਹੁੰਦਾ ਵਾ।
ਅੱਛਾ।
ਕੋਠੇ ਤੇ ਪਾ ਦੀ।
ਮੰਮੀ ਆਈ ਹੁੰਦੀ ਆ।
ਆਏ ਪਾਈ ਦੀ ਆ, ਹਾਂ।
ਓਏ, ਕਿੱਥੇ ਆ ਗਿਆ ਬੱਪੂ?
ਸੀਤ ਪਰੇ, ਸੀਤ ਪਰੇ, ਬਾਲੀ ਦੀ ਪੇ ਲੂਜ ਨਾ ਹੋਵੇ ਇਹ।
ਚੀਜ਼ੀ ਖਾਣੀ ਹੈ?
ਉਹ ਹਿਸਾਬ ਨਾਲ ਰੱਖੀ। ਇੱਧਰ ਡੇਪਰ ਦੇ ਉੱਤੇ ਉਹ ਦੇਖ ਲਾ।
ਹੈਗੀ ਮੇਰੇ ਕੋਲ ਨਾ।
ਬਸ ਬਹੁਤ ਆ ਦੀਦੀ, ਬਹੁਤ।
ਮੈਂ ਦਾਦੀ।
ਹਾਂ, ਬਸ ਠੀਕ ਆ।
ਮੋਟਰ
ਹਾਂ, ਇੰਨੀ ਢਿੱਲੀ ਬਹੁਤ ਆ।
ਹੈ ਨਾ ਵੀ?
ਭਰ ਗਈ।
ਆ ਤੇਰੇ ਮੂੰਹ 'ਚ ਕੀ ਆ? ਆ ਕੀ ਆ? ਇਹ ਕਿੰਨੀ ਸ਼ਾਦ ਆਈ ਆ।
ਉਹਨੂੰ ਕਦੇ ਖਵਾਤੀ?
ਦੇਖ, ਢਿੱਲੀ ਹੋਈ ਰੱਖੀ ਆ।
ਬਸ ਠੀਕ ਆ, ਠੀਕ ਆ ਜੀ।
ਕੀ ਖਾ ਲਿਆ?
ਇਹਦੇ ਤੀਰ
ਕੋਈ ਦਵਾਈ ਖਾ ਲਈ ਮੈਂ।
ਬਾਕੀ
ਹਾਂ, ਬਾਕੀ ਘਰ ਰੱਖ ਲੈਂਦੇ ਆ।
ਥੋੜੀ।
ਦਵਾਈ ਮਿੱਠੀ ਕੌੜੀ ਸੀ।
ਜੱਪੂ ਇਹ ਤੇ ਕਟਰ ਜਿਹਾ ਲਿਆ ਕੇ ਦੇ ਪਾਪੇ ਵਾਲਾ ਭੂਆ ਨੂੰ। ਭਾਬੀ, ਦਿਓ ਕਟਰ ਜਿਹਾ।
ਲੈ ਫੜਾ ਓਏ, ਇਹ ਤਾਂ ਸ਼ਹਿਦ ਆ।
ਇਹ ਦਵਾਈ।
ਇਹ ਹਰੀ ਟੈਸ ਆ।
ਦੀ
ਦਾਈ ਦੀ ਦੀਦੀ ਦੀ ਦਾਈ ਖਾ ਲਈ ਮੈਨੂੰ।
ਇਹ ਵੀ ਪੀਂਦੀ ਹੁੰਦੀ ਆ, ਇਹਦੇ ਵਾਲੀ ਹੋਰ ਆ ਥੋੜੀ ਜੀ।
ਦੀਦੀ, ਇਹ ਗਿੱਟੇ ਚੜਾ ਲੈਂਦੇ ਆ।
ਚੱਲ ਠੀਕ ਆ। ਥੋੜੇ ਰੱਖਾਂ ਮੂਹਰੇ ਥੋੜਾ ਜਿਹਾ।
ਬਾਹਲਾ ਥੋੜਾ ਜਿਹਾ ਛੱਡਦੀ, ਬਾਹਲਾ ਨਾ ਮਤਲਬ ਹੋਵੇ।
ਬਾਹਲਾ ਨਾ ਛੱਡਿਓ, ਫਿਰ ਫੁੱਲੇ ਨਾ। ਹੋਰ ਕੱਢ ਦੋ ਚਾਹੇ।
ਨਹੀਂ ਨਹੀਂ, ਬਹੁਤ।
ਇਹ ਪੂਰਾ ਪੂਰਾ ਹੀ ਕਰਿਓ ਐ ਐ ਐ ਟਾਈਟ ਕਰ।
ਜੁਝਾਰ।
ਪ੍ਰਭਜੋਤ ਲੱਗਿਆ ਜੁਝਾਰ ਨਾਲ ਖੇਡਦਾ ਪ੍ਰਭਜੋਤ।
ਖੇਡਦਾ ਪ੍ਰਭਜੋਤ।
ਇੱਧਰ ਦੇਖ ਲਓ, ਜ਼ੋਰ ਦਿੱਤਾ ਖਾਣ ਪੀਣ ਤੇ, ਦੂਜੇ ਦਾ ਨਾਂ ਹੀ ਨਹੀਂ ਲੈਂਦੇ ਵੀ ਚਾਹ ਹੀ ਫੜਾ ਦਈਏ।
ਚਾਹ ਚੱਕੋ, ਪੀਓ।
ਸਾਹਿਬ ਆ ਗਿਆ? ਆਇਆ ਨਹੀਂ?
ਸਜੀ ਆ।
ਸੀਟ ਤੋਂ ਹੁਣੀ ਬਾਹਰ ਗਏ ਆ। ਰੁਕੋ, ਹੁਣ ਗੱਡੀ ਅੰਦਰ ਕਰਦੇ ਆ।
ਜਵਾਬ ਦੇਣਾ ਡੋਲਦੀ ਹੁਣ।
ਤੇ ਆਪਾਂ ਬੈਠੇ ਹੁਣ ਚਾਹ ਪੀ ਰਹੇ ਆ। ਚਾਹ ਪੀ ਕੇ ਫਿਰ ਕਰਦੇ ਆ ਗੱਲਾਂ ਬਾਤਾਂ। ਸਾਡਾ ਸ਼ੋਰ।
ਹੂੰ ਕੀ ਹੋ ਗਿਆ? ਛੋਟੀ ਹੁੰਦੀ ਸੀ ਨਾ ਜਦੋਂ ਮੈਂ ਵੀ ਛੋਟੀ ਹੁੰਦੀ ਸੀਗੀ ਉਦੋਂ ਨਾ, ਉਹ ਜਦ ਮੈਂ ਸਕੂਲੇ ਪੜ੍ਹਦੀ ਹੁੰਦੀ ਸੀ, ਉਦੋਂ ਮੈਂ ਹਟ ਗਈ ਸੀਗੀ।
ਹਾਂ।
ਉਹਦੇ ਜਿਹੜਾ ਉਹ ਹੁੰਦਾ ਸੀਗਾ ਬੱਸ ਵਾਲਾ ਹਨਾ, ਉਹ ਉਹਨੇ ਨਾ ਸਾਨੂੰ ਮੱਛਲੀ ਦਿੱਤੀ ਸੀਗੀ।
ਹਾਂ। ਅੱਛਾ, ਖੇਡਣ ਵਾਲੀ?
ਹਮ, ਨਹੀਂ, ਅਸਲੀ ਦੀ।
ਹਾਂ। ਅਸਲੀ ਦੀ? ਅੱਛਾ, ਫੇਰ ਕੀ ਕੀਤਾ?
ਅੱਛਾ।
ਫਿਰ ਆਹ ਅਸੀਂ ਨਾ ਖੇਲਦੇ ਸੀਗੇ, ਜੱਪੂ ਆਈ ਹਾਂ, ਮੇਰੇ ਮਾਰ ਕੇ ਭੱਜ ਗਈ।
ਇਹ ਜੱਪੂ ਮਾਰ ਕੇ ਭੱਜ ਗਿਆ।
ਲੜਦੇ ਰਹਿੰਦੇ ਜਵਾਕ, ਇਹ ਇੱਕੋ ਜਿਹੇ।
ਮੈਂ ਤੁਸੀਂ ਲੜ ਪਏ ਸੀ ਫਿਰ।
ਇਹ ਦੋ ਮਹੀਨੇ ਛੋਟੀ ਹੈ ਜੱਪੂ ਤੋਂ।
ਫਿਰ ਭੱਜ ਗਈ ਬਸ।
ਹਾਂ, ਇਹ ਦੋ ਮਹੀਨੇ ਛੋਟੀ ਹੈ ਜੱਪੂ ਤੋਂ।
ਇਹ ਤੇਰੇ ਸਕੂਲ ਦਾ ਹੁਣ ਕੀ ਨਾਮ ਹੈ ਜਿੱਥੇ ਪੜ੍ਹਦਾ ਤੂੰ?
ਨਵੀਂ ਕੇਂਦਰ ਵਿਦਿਆ ਕੇਂਦਰ ਕੇਵੀ ਨੰਬਰ ਵਨ ਸਕੂਲ, ਕੇਂਦਰ ਵਿਦਿਆਲਿਆ।
ਕੇਂਦਰੀ ਵਿਦਿਆਲਿਆ।
ਕੇਂਦਰੀ ਵਿਦਿਆਲਿਆ ਪੰਜਾਬ ਨੰਬਰ ਵਨ।
ਕੇਂਦਰੀ ਵਿਦਿਆਲਿਆ Kevin one school.
K V school ਕਹਿ ਦਿੰਦੇ ਆ ਉਹਨੂੰ, ਸ਼ਾਰਟਕਟ ਨੇਮ ਕੇ ਤੇ ਵੀ ਲਾ ਕੇ ਕੇਂਦਰੀ ਵਿਦਿਆਲੇ ਨੂੰ।
ਹੂੰ।
ਆਹ ਦੇਖ ਲਓ।
ਉਹਦਾ ਆਹ P M Shri Kevin one school.
ਹਾਂ, ਕੇ ਵੀ ਟੂ ਚ ਵੱਡੇ ਆ।
K two ਚ ਵੱਡੇ ਆ, ਛੋਟੇ ਵੀ ਆ।
ਹੂੰ ਹੂੰ।
ਉਹ ਸ਼ੀ ਤਾਂ ਕਰਦਾ ਵਾ, ਸ਼ੀ ਤਾਂ ਹੀ ਕਰਦਾ ਵਾ ਨਾ, ਰੱਖੜੀ ਬੰਨ੍ਹਦਾ ਨਾ। ਆਹੋ, ਸ਼ੀ ਰੱਖੜੀ ਬੰਨ੍ਹਦਾ ਹੁੰਦਾ ਇਹਦੇ, ਰੱਖੜੀ ਬੰਨ੍ਹਦੇ ਮੇਰੇ ਤੇ ਹੱਥ ਲਾ ਦੇ।
ਵੇਖਦੀ ਆ ਘਰ ਜਾਂਦਾ, ਲੜੀ ਜਾਂਦੇ ਪਿਓ ਤੇ।
ਨੋ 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 ਨੋ, ਲੜਨਾ ਨਹੀਂ, ਲੜਨਾ ਨਹੀਂ।
ਥੱਕ ਜਾਂਦਾ। ਗੱਲਾਂ ਮਾਰਦਾ ਦੀਦੀ, ਹੁੰਗਾਰੇ ਭਰਦਾ।
ਗੱਲਾਂ ਕਰਦਾ, ਗੱਲਾਂ ਕਰਦਾ, ਹਾਂ ਗੱਲਾਂ ਕਰਦਾ।
ਗੁੱਸਾ ਹੋ ਜਾਂਦਾ।
ਓਏ ਵਾਹਿਗੁਰੂ।
ਹਾਂ, ਇਹ ਤਾਂ ਗੁੱਸਾ
ਨੋ ਨੋ ਨੋ
ਏ ਆ ਦੁੱਧ ਜਿਹਾ ਕੱਢਿਆ ਪੂੰਝੇ ਉਹਦੇ ਨਾਲ।
ਨੋ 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 ਨੋ।
ਹੱਥ ਨਹੀਂ ਜਾਂਦਾ।
ਫੋਟੋਸ ਫਿਰ ਗੁੱਸੇ ਕਹਿੰਦਾ
ਪੁੰਜੇ ਗਿਆ।
ਹੂੰ, ਮਾੜਾ ਜਿਹਾ ਹੀ ਕੱਢਿਆ ਸੀ ਪਾਣੀ ਜਿਹਾ ਉਹਨੇ।
ਆਈਸਕ੍ਰੀਮ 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 ਖਾਣੀ ਆ।
ਉਹ ਰੁੱਸੀ ਬੈਠੀ।
ਕੀ ਹੋ ਗਿਆ ਪੁੱਤ?
ਇਹ ਆ ਇਹਨੂੰ ਛੇੜਦੀ, ਕਹਿੰਦੀ ਮੈਂ ਠੀਕ ਕਰਦੀ, ਮੈਂ ਕਿਹਾ ਮੈਂ ਕਰਤੀ ਸੀਗੀ ਠੀਕ।
ਉਹ ਦੇਖਿਆ ਤੈਨੂੰ ਬੁਲਾਉਂਦਾ ਹੈਂ।
ਹਾਂ,
ਰੋਣਾ ਨਹੀਂ, ਰੋਣਾ
ਉਹ ਜਵਾਕ ਦਾ ਹੱਥ ਨਾ ਰੱਖ ਲਈ। ਚੱਲ ਦੁਬਾਰੇ ਠੀਕ ਕਰਕੇ ਬੰਨ੍ਹ ਦੇ ਫਿਰ।
ਨਹੀਂ।
ਤੂੰ ਐਵੇਂ ਮੱਚੀ ਰਹਿੰਦੀ ਹਰ ਵਕਤ।
ਸੀਤ ਕਰ ਲੈ ਠੀਕ, ਕੀ ਕਰਨਾ ਪੁੱਤ? ਕਰਦੇ ਕੀ ਕਰਦੇ ਸੀ ਠੀਕ ਆ?
ਉਹ ਦੇਖਦਾ ਤੁਹਾਡੇ ਮੂੰਹ ਵੱਲ ਦੇਖੀ ਜਾਂਦਾ ਨਿੱਕਰ ਦਾ।
ਉਹਨੂੰ ਐ ਮੈਨੂੰ ਪਤਾ।
ਹੈਂ।
ਸ਼੍ਰੀ ਕਾਕਾ ਕਹਿੰਦਾ ਮੈਨੂੰ ਪਾ ਦੋ ਪੁੱਤ। ਕਾਕੇ ਦਾ ਬੁਲਾ ਲਾ, ਮੇਰੇ ਨਾਲ ਗੁੱਸੇ ਰਹੇ।
ਰਹਿਣ ਦੋ, ਛੇੜੋ ਨਾ ਇਹਨੂੰ। ਸਾਰੇ ਸੁੱਤੇ ਪਏ ਆ ਜੀ। ਇੱਧਰ ਬੱਚੇ ਪਾਰਟੀ ਦਿਖਾਇਓ ਇਹਨਾਂ ਨੂੰ ਤੇ ਇਹਨਾਂ ਨੂੰ।
ਚੱਪੂ ਉੱਤੇ ਸੀ ਤੇ ਇਧਰ ਪਿਆ। ਸਾਰੀ ਬੱਚਾ ਪਾਲਟੀ ਸੁੱਤੀ ਪਈ ਆ।
ਉਹਦੇ ਪੈ ਜਾਂਦੇ ਬੜੀ ਚੰਗੀ। ਇੰਨੀ ਦੇਰ ਦੀ
ਬਸ ਦੋ ਰਾਤ ਤੋਂ
ਠੀਕ ਹੈ ਇੰਨੀ ਕੁ।
ਬੰਨਣੀ ਬੰਨ ਇੱਥੇ ਪਈ ਆ। ਦਾ ਸਾਫ ਆ ਉਹ ਤਾਂ ਹੋ ਗਿਆ ਨਾ ਵੀ। ਫੋਟੋ ਕਰਦੇ ਹੋ?
ਨਹੀਂ, ਵੀਡੀਓ ਬਣਦੀ।
ਠੀਕ ਆ।
ਟਿੱਕਾ ਟੁੱਕਾ ਲਿਆਂਦਾ।
ਮੈਨੂੰ ਮਿਲਿਆ ਨਹੀਂ ਸਿੰਦੂਰ ਉੱਥੋਂ।
ਪਿਆ ਤਾਂ ਸਿੰਦੂਰ ਦਾ ਡੱਬੀ ਤੇ ਪਿੰਕ
ਕਿਤੇ ਡਬਲ ਗੰਢ ਤੇ ਇੱਕ ਫੁੱਲ ਬਣਾਇਆ।
ਬਸ ਦੋ ਗੰਢੇ ਹੀ।
ਆ ਜਾ ਹੁਣ ਤੂੰ ਵੀ ਆ।
ਇਹ ਵਿਚਾਰੀ ਬਿਮਾਰ ਹੀ ਹੋ ਗਈ, ਮਹੀਨਾ ਹੋ ਗਿਆ।
ਆਹੋ, ਲਿੱਸੀ ਹੋਈ ਪਈ ਆ।
ਢਿੱਲੀ ਹੋਈ ਪਈ ਆ, ਹੋਰ ਮੁੜ ਕੇ ਠੀਕ ਨਹੀਂ ਹੋਈ।
ਅੱਛਾ, ਛੱਡਿਆ। ਅੱਛਾ, ਕੰਪੀਟੀਸ਼ਨ ਆ।
ਤਾਂ ਮਹਿੰਦੀਆਂ ਮੁੰਦੀਆਂ ਲਵਾਈ ਫਿਰਦੀ।
ਨੀ ਭੈਣੇ, ਸੌਣ ਸਾਰਾ ਲੰਘ ਚੱਲਿਆ। ਮੈਂ ਤਾਂ ਮੇਰੀ ਸਹੇਲੀ ਦੇ ਨਾਲ ਹੀ ਰਹਿ ਗਈ।
ਮੇਰਾ ਵਿਆਹ ਅਨਮੋਲ ਜੀ ਫਿਰਦੇ ਰਹੇ ਅਸੀਂ ਤਾਂ।
ਮੈਂ ਤਾਂ ਉਹ ਕਹਿ ਕਹਿੰਦੀ ਮੈਂ ਵੀ ਲਵਾ ਕਹਿੰਦੀ ਇਕੱਠੀਆਂ ਲਵਾਵਾਂਗੇ, ਇਕੱਠੀਆਂ ਲਵਾਵਾਂਗੇ ਕਰਦੇ ਕਰਦੇ ਮੈਂ ਕਿਹਾ ਚੱਲ ਬਈ ਲਵਾ ਹੀ ਲੈਨੇ ਆ, ਮੈਂ ਸੌਣ ਲੰਘ ਜਾਣਾ ਜਾਨੂੰ ਤਾਂ।
ਅਨਮੋਲ ਢਿੱਲੀ ਸੀ ਨਾ ਬਸ ਮਾਂ ਹੀ ਨਹੀਂ ਕਰੀ। ਅਨਮੋਲ ਢਿੱਲੀ ਕਰਕੇ ਨਾ ਬਸ ਮਾਂ ਹੀ ਨਹੀਂ ਕਰੀ।
ਮੈਂ ਭਾਬੀ ਮਿੱਠਾ ਬਸ ਬਸ ਮੈਂ ਬਿਸਕੁਟ ਖਾ ਲਿਆ।
ਮਾੜਾ ਜਿਹਾ ਖਾ ਲਓ।
ਏਦਾਂ ਹੀ ਤਿਆਰ ਹੋਣ ਨੂੰ ਕਹਿੰਦੇ, ਤੜਕੇ ਤਿਆਰ ਹੋਏ ਹੋਵਾਂਗੇ ਉਦੋਂ ਬਣਾਇਓ, ਉਦੋਂ ਉਦੋਂ ਬੰਨਿਓ।
ਉਹ ਟਾਈਮ ਘੱਟ ਦਾ ਬੰਦ ਕੋਈ ਨਹੀਂ, ਬਾਅਦ ਚ ਕੱਲ ਫਿਰ ਹੁਣ ਤਾਂ ਸਵੇਰੇ ਜਾਣਾ ਪਊ।
ਕੋਈ ਨਾ।
ਤੁਸੀਂ ਵੀਡੀਓ ਬਣਾਈ ਜਾਂਦੇ ਹੋ?
ਹਾਂ, ਮੇਰਾ।
ਕੁਛ ਤਾਂ ਬਣੇ ਫਿਰ।
ਹਾਂ, ਗਲਤ ਹੋ ਜੂ ਫਿਰ। ਹੈਂ? ਚੱਜ ਦੀ ਬਣਾ ਦੇ।
ਚੱਜ ਦੀ ਬਣਾ ਭੈਣੇ।
ਕੱਟ ਦੀ ਜਿੱਥੇ ਗਲਤ ਹੋ ਗਈ ਨਾ। ਇਹ ਕਾਹਤੋਂ ਕਰਦਾ?
ਨਾ, ਸਹੀ ਤਾਂ ਹੈਗੀ।
ਨਹੀਂ, ਮੋਟੇ ਲੱਗਦੇ ਆ।
ਹੁਣ ਚਲੀ ਗਈ।
ਫੋਟੋ ਵਾਲੇ ਸਾਨੂੰ ਚਾਹੀਦੀ ਤੇ ਲਾ ਦਾਂਗੇ।
ਐਡ ਦੇ ਦੇ।
ਬਸ।
ਹਾਂ, ਜਦੋਂ ਕੋ ਹੋ ਸਕਦਾ ਕਰ ਦੇਣਾ।
ਫੋਟੋ ਨਾ ਬਣਾ।
ਨਾ।
ਆਈ ਪਤਾ ਨਹੀਂ।
ਚਾਹ ਆ ਜਾਓ ਮਾਰੇ।
ਓਹੋ।
ਕਿਵੇਂ ਕਹਿੰਦਾ ਨਾ
ਇਹਦੇ ਵੀ ਉਹ ਉਵੇਂ ਹੀ ਰੱਖ ਲੂੰ, ਬਾਅਦ ਚ ਕੱਟ ਦੇ।
ਮੈਨੂੰ ਕਿਹਨੂੰ ਮਿਲ ਜਾਣਾ ਹੱਥ ਬਾਹਲਾ ਆਉਂਦਾ
ਆਹ ਕੱਟ ਦੇ ਬਾਅਦ ਚ।
ਚੀਜੀ ਕੱਢਣਾ।
ਬਣਾਉਂਦਾ ਨਾ ਕਰਨਾ ਮਾੜਾ ਮਾੜਾ ਭਰ ਕੇ ਸਾਹਮਣੇ ਕਰਨਾ। ਆ ਪੋਲਾ ਮਾਰ, ਪੋਲਾ ਮਾਰ, ਆਏ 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 ਆਏ। ਮੈਂ ਭੈਣ ਨੂੰ ਯਾਰ ਜੇ ਜੋ ਡੱਪੇ ਸੌ ਰੁਪਇਆ ਕੱਢ ਲਾ, ਬਾਕੀ ਬੜਾ ਮੈਨੂੰ।
ਅੱਛਾ ਹਾਂ,
ਹਾਂ, ਠੀਕ ਹੈ। ਲੱਕੜ ਜਾਂਦਾ ਨਹੀਂ।
ਸ਼ੁੱਕਰਵਾਰ ਨੂੰ ਬੰਨਾਂਗੇ।
ਹਾਂ, ਤੇ ਮੈਂ ਨੌ
ਸ਼ਨੀਵਾਰ ਦੀਆਂ ਮੈਨੂੰ ਲੱਗਦਾ।
ਨੌ ਵਾਲੇ ਨੌ।
ਸੀਤ ਦਾ ਕੱਪੜਾ ਦੇਣਾ ਦੇ ਦੇ ਕਾਲਾ ਜਿਹਾ।
ਵਾਹ, ਕਿੰਨੇ ਸੋਹਣੀ ਲਾਈਟ ਚੱਲਦੀ ਹੈ।
ਦੇਖੀ ਦੇਖੀ, ਲਾਈਟ ਦੇਖਦਾ।
ਹੂੰ, ਆਹ ਖੋਲ ਡੱਬਾ ਨੂੰ ਜਰਾ।
ਅਰੇ, ਦੁੱਧ ਕੱਢਤਾ ਉਹਨੇ, ਦੁੱਧ ਕੱਢਤਾ।
ਅਸੀਂ ਇੰਨੀ ਬਰਫੀ ਖਾ ਵੀ ਗਏ।
ਕੰਘਾ ਫੜਾ ਜੱਪੇ।
ਮੈਨੂੰ ਫੜਾ ਕੋਈ ਬਾਈ।
ਵੱਡਾ ਹੋਊਗਾ।
ਮੈਂ ਤੈਨੂੰ ਕਿਹਾ ਸੀ ਵੀ ਉਹਦੀ ਹੈਲਥ ਥੋੜੀ ਜਿਹੀ ਉਹ ਉਹ ਤਾਂ ਆਉਣਾ ਹੀ ਨਹੀਂ ਸੀ, ਇਹਦੀ ਰੀਝ ਪੂਰੀ ਸੀ ਉਹ ਸੂਟ ਤੇ।
ਫਿਰ ਜਿਹੜਾ ਜੇ ਉਹ ਲੈ ਲੈਂਦੇ, ਉਹ ਤਾਂ ਆਉਣਾ ਹੀ ਨਹੀਂ ਸੀ। ਹਾਂ,
ਨਹੀਂ ਨਹੀਂ, ਯਾਰ ਪਤਾ ਕੀ ਆ, ਇਹ ਦੇਖੋ ਹੁਣ ਇਹਦੇ ਜਿਵੇਂ ਐ ਨਾ ਵੀ ਖੁੱਲਾ ਜਿਹਾ ਹੋਵੇ, ਲੱਤਾਂ ਬਾਹਾਂ ਮਾਰਦਾ ਹੋਵੇ।
ਇਹਨੂੰ ਲਓ ਚੱਪੋ ਬਰਫੀ ਚੱਲ ਇਹਦਾ ਪਾਣੀ ਬਰਫੀ ਲਿਆਉਣੀ ਸੀ ਤੈਨੂੰ।
ਤੁਹਾਨੂੰ ਹਵਾ ਦੂੰਗੀ, ਬਿਲਕੁਲ ਹਵਾ ਦੂੰ।
ਲਿਆਂਦੀ, ਮੈਂ ਕਿਹਾ ਲਿਆਂਦੀ ਨਹੀਂ, ਮਿਲਦੀ ਗਈ ਡੱਬਾ।
ਹਾਂ, ਦੇਖ ਲਿਆ
ਉਹ ਜੁਝਾਰ ਦੇ ਆਪਾਂ ਰੱਖੜੀ ਬੰਨਣ ਲੱਗੇ। ਉਹ ਸੀਤ ਨੂੰ ਉਠਾਓ, ਅੱਜ ਸੀਤ ਨੇ ਬੰਨ੍ਹਣੀ।
ਸੀਟ ਨੂੰ ਅੱਗ ਦੇ ਨਾਲ ਆਹੋ ਰਹਿਣ ਦੇ, ਰਹਿਣ ਸੁੱਤਾ ਰਹਿਣ ਦੇ ਉਹਨੂੰ।
ਚਲ ਬਾਅਦ ਚ ਉਹਦੇ ਵਿੱਚ ਵੀਡੀਓ ਕਰ ਦਾਂਗੇ ਐਡ।
ਕੋਈ ਨਾ, ਕੋਈ ਨੂੰ ਪਤਾ ਹੀ ਆ ਸੀਰਤ ਨੂੰ ਬੰਨਣੀ ਤਾਂ ਸੀਰਤ ਨਹੀਂ ਸੀਗੀ ਵੀਰੇ ਦੇ ਰੱਖੜੀ।
ਸੀਤ ਸੌਂ ਗਿਆ ਸੀ, ਬਾਅਦ ਚ ਆਪਾਂ ਨੂੰ ਐਂ ਵੀ ਹੁਣ ਰੌਲਾ ਪਾਊ, ਫਿਰ ਫਿਰ ਐ ਵਾਲਾ ਨਿੱਕਾ ਕਾਕਾ ਨਾ ਸੌਂ ਜੇ।
ਸਾਨੂੰ ਹਜੇ ਵਾਹਵਾ ਕੁਛ ਦੇਖਣਾ ਪੈਂਦਾ ਫਿਰ ਬਈ, ਫਿਰ ਆਪਾਂ ਹੀ ਬੰਨ ਦਿੰਦੇ ਹਾਂ। ਮੰਮਾ ਦੋ ਇਹ ਬੰਨ ਦੋ, ਇਹ ਪੋਲੀ ਜੀ ਠੀਕ ਆ ਮੰਮਾ। ਆਹ, ਮੈਂ ਕਿਹਾ ਪੋਲੀ ਜੀ ਦਿਖਾਇਓ ਵੀਰੇ ਕੋਈ। ਹਾਂ ਮੰਮਾ, ਇਹ ਪੋਲੀ ਜੀ ਠੀਕ ਆ, ਉਹਨੂੰ ਕਰੀ ਜਾਵੇ। ਪੋਲੀ ਜੀ ਠੀਕ ਆ ਮੰਮਾ। ਉਹ ਦਿਖਾਈ ਜਾਵੇ ਸਾਨੂੰ ਭੀਮ ਵਾਲੀਆਂ। ਮੈਂ ਕਿਹਾ ਇਹ ਨਹੀਂ ਲੈਣੀ ਅੱਜ, ਭੀਮ ਭੂਮ ਵਾਲੀ ਨਹੀਂ ਲੈਣੀ, ਮੈਂ ਢਿੱਲੀ ਹੋਈ ਰੱਖੀ ਆ, ਕੋਈ ਨਾ। ਆਹ ਠੀਕ ਆ।
ਜੱਪੇ ਦੇ ਆ ਕੰਗਣੀ, ਕੰਗਣਾ ਕੀ ਕੰਗਣੀ ਹੁੰਦੀ ਹੈ ਕਹਿੰਦੇ ਹੁੰਦੇ ਬ੍ਰੇਸਲੇਟ, ਬ੍ਰੇਸਲੇਟ।
ਬ੍ਰੈਸਲੇਟ ਤੂੰ ਹੁੰਦਾ ਉਹ ਦੇਖੀ,
ਪੂਰੀ ਨਿਗਾਹ ਉਧਰ ਆ ਨਾ।
ਉਹਨੂੰ ਉਹਨੂੰ ਲਾਈਟਾਂ ਵਧੀਆ ਲੱਗਦੀਆਂ। ਨਹੀਂ, ਉਹ ਲਾਈਟਾਂ ਦੇਖਦਾ।
ਹਾਂ, ਤਾਂ ਵੀ ਲਾਈਟਾਂ ਜਗਦੀਆਂ ਨਾ ਉਸ ਹਿਸਾਬ ਨਾਲ, ਤਾਂ ਵੀ ਉਹ ਲਾਈਟਾਂ ਦੀ ਨਿਗਾਹ ਵਾ।
ਚੱਲ ਹਾਂ, ਆ ਪਾਪਾ ਗਏ। ਸਿਹਤ ਨਹੀਂ ਟਿਕਦੀ, ਬਹੁਤ ਤੰਗ ਕਰਦੀ ਆ ਇਹ ਯਾਰ, ਆਰਾਮ ਨਹੀਂ ਕਰਨ ਦਿੱਤਾ ਮੈਨੂੰ। ਐ ਸੀ ਘੰਟਾ ਪੈਨੇ ਆ, ਫਿਰ ਚੱਲਦੇ ਆ। ਆਈਂ ਕਰੀ ਜਾਂਦੀ ਆ ਕਮਲਿਆਂ ਵਾਂਗੂ, ਰੋਟੀ ਨਹੀਂ ਖਾਦਾ, ਕੁਛ ਵੀ ਨਹੀਂ ਖਾਦਾ ਹੈਗਾ। ਤੇ ਆਪਾਂ ਹੁਣ ਤੁਰ ਪਏ ਆ ਵਾਪਸ।
ਅੰਮਾ ਤੇ ਕਰਨਾ ਆ।
ਤੈਨੂੰ ਸਿੱਟਣ।
ਜਦੋਂ ਹੂੰ
ਮੈਂ ਤੀ ਕਰਨੀ ਸੀ।
ਕੁਛ ਨਹੀਂ ਕਰਦੀ ਮੈਂ।
ਤੂੰ ਤਾਂ ਹੀ ਕਰੀਏ ਨਾ, ਹੋਰ ਤੈਨੂੰ ਕੰਮ ਹੀ ਨਹੀਂ ਹੋਏ।
ਡੰਡੂ।
ਜਿਹੜੀ ਚੀਜ਼ ਜੱਪੂ ਨੇ ਚੱਕ ਲਈ, ਉਹੀ ਚੀਜ਼ ਮੈਨੂੰ ਚਾਹੀਦੀ ਆ।
ਸੇਮ। ਬਹੁਤ ਜ਼ਿਆਦੀ ਆ।
ਹਾਂ, ਜੇ ਜੱਪੂ ਨੇ ਫੋਨ ਚੱਕ ਲਿਆ, ਉਹ ਫੋਨ ਚਾਹੀਦਾ ਉਹਨੇ, ਦੂਜਾ ਫੋਨ ਚੱਕ ਲਿਆ, ਦੂਜਾ ਹੀ ਫੋਨ ਚਾਹੀਦਾ।
ਐਂ ਕੁਛ ਕਰੀ ਜਾਂਦੀ ਆ।
ਜਿਹੜੀ ਚੀਜ਼ ਉਹਨੇ ਚੱਕ ਲਈ, ਉਹੀ ਚਾਹੀਦੀ ਮੈਨੂੰ।
ਆਹ।
ਫਿਰ ਲੱਗੀਆਂ ਇਹਦੇ ਅੱਜ।
ਚਲੋ ਜੀ, ਹੁਣ ਆਪਾਂ ਚੱਲੇ ਆ ਵਾਪਸ ਤੇ ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰ ਦਿੰਨੇ ਆ।
ਹਾਂ, ਤਕਰੀਬਨ।
ਤੇ ਫਿਰ ਨੈਕਸਟ ਵੀਡੀਓ 'ਚ ਮਿਲਦੇ ਆ।
ਬਾਕੀ ਗਾਹਾਂ ਵਾਲਾ ਜਿਹੜਾ ਪ੍ਰੋਗਰਾਮ ਹੋਇਆ, ਜੇ ਅੱਜ ਜਾਣਾ ਪਿਆ ਤਾਂ ਦੱਸ ਦਾਂਗੇ, ਉਸ ਹਿਸਾਬ ਨਾਲ ਵੀਡੀਓ ਬਣ ਜੂ।
ਹਾਂ, ਦੇਖਦੇ ਆ ਗਾਹਾਂ ਕੀ ਬਣਦਾ। ਤੇ ਚਲੋ ਦੇਖਦੇ ਆ।
ਪਲਾਨ ਸੀਗਾ ਇੱਕ ਐਗਜੀਬਿਸ਼ਨ ਦਾ, ਬਾਕੀ ਦੇਖਦੇ ਹਾਂ।